ਜਿਹੜਾ ਅੱਜ ਤੁਸੀਂ ਇੱਧਰ ਆਏ ਹੋ ਡੀਸੀ ਨੂੰ ਮੰਗ ਪੱਤਰ ਦੇਣ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਅੰਮ੍ਰਿਤਸਰ ਤੋਂ ਇੱਥੇ ਆਏ ਹਾਂ। ਮੇਰਾ ਨਾਮ ਸ਼ਮਸ਼ੇਰ ਸਿੰਘ ਪੱਧਰੀ ਆ, ਕਾਰਜਕਾਰੀ ਮੈਂਬਰ ਅੰਮ੍ਰਿਤਸਰ ਤੋਂ। ਪਹਿਲਾਂ ਅਸੀਂ 6 ਮਈ ਨੂੰ ਅੰਮ੍ਰਿਤਸਰ ਵਿਖੇ ਜਿਹੜਾ ਰੋਸ ਮਾਰਚ ਕਰਕੇ ਡੀਸੀ ਉੱਥੋਂ ਦੇ ਡੀਸੀ ਨੂੰ ਮੈਮੋਰੰਡਮ ਦਿੱਤਾ ਸੀਗਾ, ਜਿਹੜੀ ਭਾਈ ਅਮ੍ਰਿਤਪਾਲ ਸਿੰਘ ਜੀ ਤੇ ਨਜਾਇਜ਼ ਤੌਰ ਤੇ ਤੀਸਰੀ ਵਾਰ NSA 'ਚ ਵਾਧਾ ਕੀਤਾ ਗਿਆ ਵਾ। ਸਰਕਾਰਾਂ ਦੀ ਸਰਾਸਰ ਧੱਕੇਸ਼ਾਹੀ ਆ। ਉਦੋਂ ਉਹ 6 ਮਈ ਨੂੰ ਉੱਥੇ ਮੈਮੋਰੰਡਮ ਦਿੱਤਾ ਗਿਆ ਸੀ ਤੇ ਅੱਜ 27 ਤਰੀਕ ਨੂੰ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਨੂੰ ਜਿਹੜੀਆਂ ਜ਼ਿਲ੍ਹਾ ਇਕਾਈਆਂ ਨੇ ਸਾਡੀਆਂ ਅਕਾਲੀ ਦਲ ਵਾਰਸ ਪੰਜਾਬ ਦੀਆਂ, ਉਹਨਾਂ ਵੱਲੋਂ ਮੈਮੋਰੰਡਮ ਜਿਹੜੇ ਉਹ ਦਿੱਤੇ ਜਾ ਰਹੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀਆਂ ਜ਼ਿਲ੍ਹਾ ਇਕਾਈਆਂ ਨੇ ਇੱਕ ਰੋਸ ਮਾਰਚ ਕਰਦੇ ਹੋਏ ਜਿਹੜੇ ਜ਼ਿਲ੍ਹਾ ਦੇ ਡੀਸੀ ਆ ਉਹਨਾਂ ਨੂੰ ਇਹ ਮੈਮੋਰੰਡਮ ਦੇਣਗੇ। ਤੇ ਇਹ ਬਹੁਤ ਹੀ ਧੱਕੇਸ਼ਾਹੀ ਹੋ ਰਹੀ ਆ ਸਿੱਖਾਂ ਦੇ ਨਾਲ। ਖਾਸ ਕਰਕੇ ਵੇਖੋ ਤੁਸੀਂ, ਉੱਥੇ ਡਿਬਰੂਗੜ੍ਹ ਦੇ ਵਿੱਚ 10 ਸਿੰਘਾਂ ਤੇ NSA ਲਗਾਈ ਗਈ ਸੀ ਤੇ ਉਹਨਾਂ ਚੋਂ 9 ਜਿਹੜੇ ਆ ਉਹ ਪੰਜਾਬ ਸ਼ਿਫਟ ਕਰ ਦਿੱਤੇ ਗਏ ਤੇ ਭਾਈ ਅਮ੍ਰਿਤਪਾਲ ਸਿੰਘ ਜੀ ਤੇ NSA ਫਿਰ ਵਧਾ ਦਿੱਤੀ ਗਈ ਆ। ਕਿੱਡੀ ਜ਼ਿਆਦਾ ਧੱਕੇਸ਼ਾਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਪੰਜਾਬ ਸ਼ਿਫਟ ਨਹੀਂ ਕੀਤਾ ਗਿਆ, ਜਦੋਂ ਕਿ ਪਹਿਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਰਿਹਾ, ਪਰ ਐਨ ਮੌਕੇ ਤੇ ਆ ਕੇ ਬਾਕੀ ਨੌਵਾਂ ਨੂੰ ਪੰਜਾਬ ਸ਼ਿਫਟ ਕਰਤਾ, ਪਰ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਉੱਥੇ ਹੀ ਰਹਿਣ ਦਿੱਤਾ ਗਿਆ। ਸਰਕਾਰ ਇੰਨੀ ਜ਼ਿਆਦਾ ਖੌਫਜ਼ਦਾ ਵਾ ਕਿ ਜਿਹੜੀ ਪੰਜਾਬ ਸਰਕਾਰ ਅਤੇ ਦੂਜੀਆਂ ਸਿਆਸੀ ਜਥੇਬੰਦੀਆਂ ਉਹ ਭਾਈ ਅਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਇੱਕ ਪਲੇਟਫਾਰਮ ਤੇ ਆਈਆਂ ਹੋਈਆਂ। ਉਹਨਾਂ ਦੀ ਸਿਆਸੀ ਜ਼ਮੀਨ ਜਿਹੜੀ ਆ ਬਿਲਕੁਲ ਖਿਸਕੀ ਹੋਈ ਆ। ਉਹਨਾਂ ਨੂੰ ਪਤਾ ਵਾ ਕਿ ਜੇ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਆਉਂਦੇ ਆ ਤੇ ਉਹਨਾਂ ਦਾ ਕੁਛ ਵੀ ਆਧਾਰ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਵਾ ਤੇ ਲੋਕਾਂ ਨੇ ਜਿਹੜਾ ਵਾ ਫਤਵਾ ਜਿਹੜਾ ਵਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ 'ਚ ਦੇਣਾ ਵਾ ਹਰ ਪਾਸੇ ਤੋਂ। ਇਸ ਕਰਕੇ ਡਰਦੇ ਹੋਇਆਂ ਨੇ ਇਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਜੀ ਤੇ ਧੱਕੇਸ਼ਾਹੀ ਕਰਦਿਆਂ ਜਿਹੜਾ ਤੀਸਰੀ ਵਾਰ NSA ਵਧਾ ਦਿੱਤਾ ਵਾ, ਉਹਦੇ ਵਿਰੋਧ ਦੇ ਵਿੱਚ ਤੇ ਜਿਹੜੇ ਨਾਲ 35 ਤੋਂ 40 ਸਿੰਘ ਹੋਰ ਭਾਈ ਅਮ੍ਰਿਤਪਾਲ ਸਿੰਘ ਜੀ ਨਾਲ ਜੋੜ ਕੇ ਜੇਲ੍ਹਾਂ 'ਚ ਬੰਦ ਕੀਤੇ ਗਏ ਸੀ, ਉਹਨਾਂ ਦੇ ਵਿਰੋਧ ਦੇ ਵਿੱਚ ਤੇ ਉਸ ਤੋਂ ਇਲਾਵਾ ਜਿਹੜੇ ਪਹਿਲੋਂ ਸਾਡੇ ਸਿੱਖ ਬੰਦੀ ਸਿੰਘ ਜਿਹੜੇ ਬੜੀ ਦੇਰ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੇ ਹੱਕ ਵਿੱਚ ਵੀ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਮੈਮੋਰੰਡਮ ਡੀਸੀਆਂ ਨੂੰ ਦਿੱਤੇ ਜਾ ਰਹੇ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਰਿਹਾਅ ਕੀਤਾ ਜਾਵੇ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ
ਅੰਮ੍ਰਿਤਪਾਲ ਸਿੰਘ ਜੀ ਉੱਤੇ NSA ਲੱਗਾ, ਉਹਨੂੰ ਹਟਾਉਣ ਵਾਸਤੇ ਜਿਹੜਾ ਅੱਜ ਫਿਰੋਜ਼ਪੁਰ ਆਏ ਤੁਸੀਂ, ਇਹਦੇ ਬਾਰੇ ਕੀ ਕਹਿਣਾ ਜੀ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਅਸੀਂ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚ ਆਏ ਹਾਂ, ਜਿੱਥੇ ਅੱਜ ਡੀਸੀ ਨੂੰ ਮੰਗ ਪੱਤਰ ਦੇਵਾਂਗੇ, ਜਿਹੜੀ ਭਾਈ ਸਾਹਿਬ ਉਹਨਾਂ ਤੇ ਤੀਜੀ ਵਾਰ ਨਜਾਇਜ਼ NSA ਲਵਾਤੀ ਹੈ। ਕਿਉਂਕਿ ਵੇਖੋ, ਇਹ ਜਿਹੜਾ ਹਿੰਦੁਸਤਾਨ ਸਿਸਟਮ ਆ, ਇਹਦੇ ਵਿੱਚ ਰਹਿ ਕੇ ਸਾਨੂੰ ਹਰ ਵਾਰੀ ਬੇਗਾਨਗੀ ਦਾ ਅਹਿਸਾਸ ਹੁੰਦਾ ਵਾ, ਕਿਉਂਕਿ ਸਿੱਖਾਂ ਦੇ ਨਾਲ ਹੀ ਹਰ ਵਾਰੀ ਇਸ ਤਰ੍ਹਾਂ ਹੁੰਦਾ ਵਾ। ਹੋਰ ਵੀ ਸਟੇਟਾਂ ਦੇ ਵਿੱਚ ਵੇਖ ਲਓ, ਕਿੰਨੇ ਕਿੰਨੇ ਵੱਡੇ ਜ਼ੁਲਮ ਹੋ ਜਾਂਦੇ ਆ, ਕਿੰਨੇ ਕਿੰਨੇ ਵੱਡੇ ਇਹ ਧੋਖੇ ਧੜੀਆਂ ਕਰਦੇ ਆ, ਥਾਣਿਆਂ 'ਤੇ ਹਮਲੇ ਵੀ ਹੁੰਦੇ ਆ, ਥਾਣੇ ਸਾੜੇ ਵੀ ਜਾਂਦੇ ਆ, ਕਤਲ ਵੀ ਹੁੰਦੇ ਆ, ਪਰ ਇਹੋ ਜਿਹੇ ਕਾਲੇ ਕਾਨੂੰਨ ਕਿਤੇ ਹੋਰ ਨਹੀਂ ਲੱਗਦੇ, ਸਿਰਫ ਸਿੱਖਾਂ 'ਤੇ ਲੱਗਦੇ ਆ। ਅੱਜ ਅਸੀਂ ਇੱਥੇ ਆਏ ਹਾਂ ਕਰਨਵੀਰ ਸਿੰਘ ਹੋਣਾਂ ਦੇ ਨਾਲ ਤੇ ਅਸੀਂ ਫਿਰੋਜ਼ਪੁਰ ਡੀਸੀ ਸਾਹਿਬ ਨੂੰ ਮਿਲ ਕੇ ਉਹਨਾਂ ਮੰਗ ਪੱਤਰ ਦੇਵਾਂਗੇ ਕਿ ਜਿਹੜੇ ਇਹ ਨਜਾਇਜ਼ ਧੱਕੇ ਸਿੱਖਾਂ ਨਾਲ ਹੋਣ ਡੇ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਸਾਨੂੰ ਜੇ ਤੁਸੀਂ ਬਾਰ-ਬਾਰ ਬੇਗਾਨਗੀ ਦਾ ਅਹਿਸਾਸ ਕਰਾਓਗੇ ਤੇ ਕਿਤੇ ਨਾ ਕਿਤੇ ਸਿੱਖ ਵੀ ਤੈਸ਼ ਵਿੱਚ ਆ ਕੇ ਉਹ ਕੰਮ ਕਰਨਗੇ ਜਿਹੜੇ ਬਾਅਦ 'ਚ ਸਰਕਾਰਾਂ ਨੂੰ ਪਸੰਦ ਨਹੀਂ ਹੁੰਦੇ। ਅਸੀਂ ਅਜੇ ਸ਼ਾਂਤਮਈ ਇਹ ਸਾਰੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਪਏ ਹਾਂ ਕਿ ਤੁਸੀਂ ਸਿੱਖਾਂ ਦਾ ਜਿਹੜਾ ਸਬਰ ਉਹ ਹੋਰ ਨਾ ਪਰਖੋ। ਇਸ ਕਰਕੇ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਡੀਸੀ ਸਾਹਿਬ ਨੂੰ ਮਿਲਾਂਗੇ ਤੇ ਉਹਨਾਂ ਅਗਾੜੀ ਆਪਣੀ ਮੰਗ ਰੱਖਾਂਗੇ। ਤੇ ਇਸ ਤਰ੍ਹਾਂ ਹੀ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਹੀ ਹਰ ਜ਼ਿਲ੍ਹੇ ਦੇ ਵਿੱਚ ਆਪਣੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਆ, ਉਹ ਡੀਸੀ ਸਾਹਿਬ ਨੂੰ ਇੱਕ ਸ਼ਾਂਤਮਈ ਤਰੀਕੇ ਨਾਲ ਜਾ ਕੇ ਮੰਗ ਪੱਤਰ ਦੇਣਗੇ।
ਇਹ ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਅਮਨਦੀਪ ਸਿੰਘ ਹੈ, ਮੈਂ ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਸਰ ਤੋਂ ਜਨਰਲ।
ਫਿਰੋਜ਼ਪੁਰ ਪਹੁੰਚੇ ਸਰ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਅਸੀਂ ਫਿਰੋਜ਼ਪੁਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਅਸੀਂ ਸ਼ਹਿਰ ਵੀ ਆਏ ਹਾਂ, ਅੱਜ ਦਰਸ਼ਨ ਹੋਏ ਇਹਨਾਂ ਦੇ, ਸਾਰਾਗੜ੍ਹੀ ਗੁਰਦੁਆਰਾ ਸਾਹਿਬ ਨਮਸਕਾਰ ਕਰਦੇ ਹਾਂ। ਸਭ ਤੋਂ ਅੱਜ ਵੱਡੀ ਗੱਲ ਹੈ ਜਿਹੜੀ ਭਾਈ ਸਾਹਿਬ ਤੇ NSA ਲੱਗੀ ਆ, ਉਹ ਬਹੁਤ ਗਲਤ ਤਰੀਕੇ ਨਾਲ ਲਾ ਦਿੱਤੀ ਗਈ ਆ। ਜਦੋਂ ਉਹ ਇਲੈਕਸ਼ਨ ਜਿੱਤ ਗਏ ਸੀ, ਐਮਪੀ ਬਣ ਗਏ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਐਮਪੀ ਤੇ ਪੂਰੇ ਦੇਸ਼ ਦੀਆਂ ਵੋਟਾਂ ਨਾਲੋਂ ਵੱਧ ਐਮਪੀ ਜਿੱਤੇ ਆ, ਪਰ ਫਿਰ ਵੀ ਸਰਕਾਰਾਂ ਨੂੰ ਕੀ ਸੋਚਿਆ ਕਿ ਉਹਨੂੰ ਅੰਦਰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਕੀ ਉਹ ਲੋਕਾਂ ਦੀ ਆਵਾਜ਼ ਸੀ? ਲੋਕਾਂ ਦੀ ਆਵਾਜ਼ ਚੁੱਕਦੇ ਸੀ? ਮੈਂ ਅਪੀਲ ਕਰਦਾ ਮਾਣਯੋਗ ਡੀਸੀ ਸਾਹਿਬ ਫਿਰੋਜ਼ਪੁਰ ਨੂੰ ਵੀ, ਵੀ ਕਿਰਪਾ ਕਰੋ, ਤੁਸੀਂ ਵੀ ਲਿਖ ਕੇ ਭੇਜੋ ਸੈਂਟਰ ਨੂੰ ਤੇ ਭਾਈ ਅੰਮ੍ਰਿਤਪਾਲ ਜੀ ਜਲਦੀ ਬਾਹਰ ਆਉਣ ਤੇ ਜਿਹੜੇ ਹਲਕੇ ਤੋਂ ਇਲੈਕਸ਼ਨ ਜਿੱਤੇ ਆ, ਪਾਰਲੀਮੈਂਟ ਮੈਂਬਰ ਬਣੇ ਆ, ਉਸ ਹਲਕੇ ਦੇ ਲੋਕਾਂ ਦੀ ਗੱਲ ਸੁਣਨ। ਇਹ ਮੈਂ ਬੇਨਤੀ ਪ੍ਰਵਾਨ ਕਰਨ। ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਖੜੀਏ। ਵਾਰਸ ਪੰਜਾਬ ਅਕਾਲੀ ਦਲ ਜਦੋਂ ਪਾਰਟੀ ਬਣ ਗਈ ਆ, ਹੁਣ ਕਾਹਦਾ ਖਤਰਾ ਰਹਿ ਗਿਆ ਇਹਨਾਂ ਨੂੰ? ਹੁਣ ਤੇ ਖਤਰਾ ਸਿਆਸੀ ਪਾਰਟੀਆਂ ਨੂੰ, ਅਕਾਲੀ ਦਲ ਨੂੰ ਖਤਰਾ, ਕਾਂਗਰਸ ਨੂੰ ਖਤਰਾ, ਝਾੜੂ ਨੂੰ ਖਤਰਾ। ਦਾਸ ਵੀ ਝਾੜੂ ਸੈਂਟਰ ਕਮੇਟੀ ਮੈਂਬਰ ਰਿਹਾ ਸੀ, ਇਹਨਾਂ ਨੂੰ ਅਲਵਿਦਾ ਕਹਿ ਚੁੱਕਾ ਵਾਂ ਕਿ ਇਹ ਗਲਤ ਕੰਮ ਕਰਦੇ ਆ, ਇਹਨਾਂ ਦੇ ਨਾਲ ਨਹੀਂ ਰਹਿਣਾ। ਇਸੇ ਕਰਕੇ ਦੂਜੀਆਂ ਛੱਡ ਕੇ ਇਹਨਾਂ 'ਚ ਆਏ ਹੋਏ, ਇਹਨਾਂ ਨੂੰ ਅਲਵਿਦਾ ਕਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਅੱਜ ਦੇ ਨਹੀਂ, 2 ਸਾਲ ਪਿੱਛੋਂ ਤੋਂ ਜੁੜੇ ਹੋਏ ਆ। ਜਦੋਂ ਤੋਂ ਭਾਈ ਸਾਹਿਬ ਨੂੰ ਇਹਨਾਂ ਨੇ NSA ਲਾਈ ਸੀ, ਉਦੋਂ ਤੋਂ ਇਹਨਾਂ ਨਾਲ ਜੁੜੇ ਆ, ਦਿਨ ਰਾਤ ਜੁੜੇ ਰਵਾਂਗੇ ਔਰ ਲੋਕਾਂ ਨੂੰ ਅਪੀਲ ਕਰਦੇ ਰਵਾਂਗੇ ਕਿ ਆਓ ਭਾਈ ਸਾਹਿਬ ਦੀ ਪਾਰਟੀ ਸ਼ਾਮਲ ਹੋ, ਵੱਧ ਤੋਂ ਵੱਧ 2027 ਵਿੱਚ ਉਹਨਾਂ ਨੂੰ ਮੁੱਖ ਮੰਤਰੀ ਵੇਖੀਏ। ਫਿਰ ਪੰਜਾਬ ਦੇ ਮਸਲੇ, ਹਿੰਦੂ ਵੀਰ, ਮੁਸਲਮਾਨ ਵੀਰ, ਈਸਾਈ ਵੀਰ ਸਾਰੇ ਸੁੱਖ ਝਾਕਣਗੇ, ਜਿਹੜੇ ਇਸ ਵੇਲੇ ਦੁਖੀ ਨਜ਼ਰ ਆਉਂਦੇ ਆ। ਕੋਈ ਇੱਕ ਦੁਖੀ ਨਹੀਂ ਆ, ਸਾਰੇ ਹੀ ਦੁਖੀ ਆ ਇਹਨਾਂ ਸਰਕਾਰਾਂ ਤੋਂ। ਆਓ ਉਹਨਾਂ ਨੂੰ ਲੈ ਕੇ ਆਈਏ, ਪੰਜਾਬ ਦੇ ਮੁੱਖ ਮੰਤਰੀ ਬਣਾਈਏ ਤੇ ਆਪਾਂ ਦਿਨ ਰਾਤ ਆਪਣਾ ਸੁਖਾਵਾਂ ਕਰੀਏ। ਇਹਨਾਂ ਸ਼ਬਦਾਂ ਨਾਲ ਧੰਨਵਾਦ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਵਰਨ ਸਿੰਘ ਗੋਲਡਨ ਹੈ ਜੀ।